ਆ ਫੜੋ ਆਹ ਜੀ।
ਹਾਂਜੀ, ਅਹ ਕਿੱਦਾਂ ਵੋਟਾਂ ਦਾ ਮਾਹੌਲ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਹੌਲ ਤਾਂ ਜੀ ਸਾਰੇ ਇਤਫਾਕ ਦੇ ਨਾਲ ਪੰਜ ਪੋਲਿੰਗ ਲੱਗੇ ਵੇ ਆ। ਪਿੰਡ ਦੇ ਵਿੱਚ ਕੋਈ ਆਪਸ ਵਿੱਚ ਕੋਈ ਝਗੜਾ ਨਹੀਂ, ਕੋਈ ਉਹ ਨਹੀਂ, ਪ੍ਰੇਮ ਦੇ ਨਾਲ ਸਾਰੇ ਛਬੀਲਾਂ ਲੱਗੀਆਂ। ਸਾਰੇ ਬੂਥਾਂ ਤੇ ਬਹੁਤ ਵਧੀਆ ਪ੍ਰੇਮ ਦੇ ਨਾਲ ਵੋਟਾਂ ਪੈ ਰਹੀਆਂ। ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਡਟ ਕੇ ਖੜੇ ਆ, ਹੱਕ ਤੇ ਸੱਚ ਦੀ ਗੱਲ ਕਰ ਰਹੇ ਆ। ਐਵੇਂ ਜੇਕਰ ਨਾ ਝੁਕਿਆ ਨਾ ਝੁਕਣਾ, ਨਾ ਵਿਕਿਆ ਨਾ ਵਿਕੇ ਆ। ਤੇ ਅਸੀਂ ਬੜੇ ਹੀ ਤਨ ਮਨ ਧਨ ਦੇ ਨਾਲ ਇਸ ਸਿੱਖ ਪੰਥ ਦੀ ਸੇਵਾ ਕਰ ਰਹੇ ਹਾਂ, ਪਰ ਸਾਰੀਆਂ ਬੂਥਾਂ ਤੇ ਬੜੇ ਪ੍ਰੇਮ ਦੇ ਨਾਲ, ਉਤਸ਼ਾਹ ਦੇ ਨਾਲ ਲੋਕ ਵੋਟਾਂ ਪਾ ਰਹੇ ਆ। ਅਸੀਂ ਸਾਰੇ ਬੂਥਾਂ ਤੇ ਸ਼੍ਰੋਮਣੀ ਅਕਾਲੀ ਦਲ ਸਾਰੇ ਪਾਰਟੀਆਂ ਤੋਂ ਉੱਪਰ ਉੱਠ ਕੇ ਲੀਡ ਕਰ ਰਹੇ ਹਾਂ।
ਅੱਛਾ, ਤਕਰੀਬਨ ਗਿਆਰਾਂ ਦਾ ਟਾਈਮ ਹੋ ਗਿਆ ਜੀ, ਹੁਣ ਤੱਕ ਕਿੰਨੀ ਵੋਟ ਭੁਗਤ ਗਈ ਅੰਦਾਜ਼ਾ ਜੀ?
ਹੁਣ ਤੱਕ ਜੀ ਅਜੇ ਤੱਕ
ਜਿਹੜੀਆਂ ਅਸੀਂ ਵੋਟਾਂ ਪਾਈਆਂ, ਇੱਕ ਸੌ ਅੱਸੀ ਨੱਬੇ ਵੋਟਾਂ ਪਵਾ ਚੁੱਕੇ ਆਪਣੀ ਪਾਰਟੀ ਨੂੰ, ਇੱਕ ਸੌ ਅੱਸੀ ਨੱਬੇ ਵੋਟਾਂ ਬਿਲਕੁਲ। ਹਾਂਜੀ, ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿੰਘ ਸਿੰਘ ਮਾਨ ਸੀ, ਮਾਨ ਸਾਹਿਬ ਜੀ, ਤੇ ਅਸੀਂ ਹੁਣ ਤੱਕ ਜੀ ਜਿੰਨੀ ਕੁ ਪੋਲਿੰਗ ਵੋਟ ਕਰੀ ਹੈ ਜੀ, ਦੋ ਸੌ ਦਸ, ਘੱਟੋ ਘੱਟ ਢਾਈ ਸੌ ਵੋਟ ਤੱਕ ਭੁਗਤਾਤੀ ਅਸੀਂ ਆਪਦੇ ਆਪਦੇ ਬਾਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ।
ਇਕੱਲੇ
ਇਹ ਤਿੰਨ ਸੀਟਾਂ ਤੇ ਜ਼ਿਆਦਾ ਜ਼ੋਰ ਲੱਗਿਆ ਹੋਇਆ ਜੀ, ਫਰੀਦਕੋਟ ਹੋ ਗਿਆ।
ਅਸੀਂ ਵੱਡੀ ਲੀਡ ਨਾਲ ਜਿੱਤਾਂਗੇ ਜੀ ਸਰਦਾਰ ਸਿੰਘ ਸਿੰਘ ਮਾਨ ਸਾਹਿਬ ਨੂੰ। ਹਾਂਜੀ ਹਾਂਜੀ, ਬਹੁਤ ਭਰਵਾਂ ਹੰਗਾਮਾ ਮਿਲਦਾ ਜੀ ਸੰਗਤ ਦਾ ਜੀ। ਹਾਂਜੀ।
ਅੱਛਾ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਵੇਂ ਕਿ ਕਈ ਹੁੱਲੜਬਾਜ਼ੀ ਕਰਦੇ ਨੇ ਜੀ?
ਹਾਂਜੀ, ਉਹਨਾਂ ਨੂੰ ਅਸੀਂ ਕਹਾਂਗੇ ਵੀ ਪ੍ਰੇਮ ਦੇ ਨਾਲ ਰਹਿਣਾ ਚਾਹੀਦਾ। ਇਹ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਰਪੰਚੀ ਦੀਆਂ ਆ ਗਈਆਂ, ਜ- ਜ਼ਿਲ੍ਹਾ ਪ੍ਰੀਸ਼ਦ ਦੀਆਂ ਆ ਗਈਆਂ। ਆਪਾਂ ਪਿੰਡਾਂ ਵਿੱਚ ਇਕੱਠਿਆਂ ਨੇ ਰਹਿਣਾ।
ਭਾਈਚਾਰਾ ਸਾਂਝ ਬਣਾ ਕੇ ਰੱਖਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ।